ਸੰਸਥਾ ਤੁਹਾਡਾ ਦੋ ਸੈਕਟਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀਆਂ ਦੀ, ਸੰਜੀਵ ਅਰੋੜਾ ਜੀ ਦੀ ਰੀਜ਼ਨ, ਕਿਉਂਕਿ ਇੱਥੇ ਆਉਣ ਦਾ ਹੁੰਦੀ ਨਹੀਂ ਹੈਗੀ, ਕਿਉਂਕਿ ਜਦੋਂ ਦੀ ਬੜੀ ਵਧੀਆ ਹੈ, ਪਰ ਮੈਂ ਸਮਝਦਾ ਕਿ ਜੈਸੀਡੀ ਕਾਲਜ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ। ਯੂਥ ਔਰ ਹੈਰੀਟੇਜ ਕਲਚਰ ਦਾ ਪ੍ਰੋਗਰਾਮ ਰੱਖਿਆ ਇਹਨਾਂ ਨੇ, ਜ਼ੋਨਲ ਫੈਸਟੀਵਲ ਹੈ। ਬਹੁਤ ਵਧੀਆ ਸ਼ਾਨਦਾਰ ਕਾਲਜ ਹੈ, ਸ਼ਾਨਦਾਰ ਐਲੂਮਨਾਈ ਹੈ ਤੇ ਇੱਕ ਸੌ ਪੰਜ ਸਾਲ ਤੋਂ ਇਸ ਕਾਲਜ ਨੇ ਆਪਦੀ ਪ੍ਰੈਸਟੀਜ, ਆਪਦਾ ਸਟੇਟਸ ਬਣਾ ਕੇ ਰੱਖਿਆ ਹੋਇਆ। ਬੱਚਿਆਂ ਦੇ ਪਰਫਾਰਮੈਂਸਸ ਦੇਖ ਕੇ ਬੜਾ ਆਨੰਦ ਆਇਆ, ਬੜੇ ਟੈਲੈਂਟਡ ਨੇ ਬੱਚੇ, ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ।
ਆ ਸਰ, ਅੱਜ ਕੇਂਦਰੀ ਮੰਤਰੀ ਵੀ ਲੁਧਿਆਣਾ ਪਹੁੰਚੇ ਸਨ, ਖੇਤੀਬਾੜੀ ਮੰਤਰੀ, ਅ, ਕਈ ਤਰ੍ਹਾਂ ਦੇ ਐਲਾਨ ਕਰਕੇ ਗਏ ਨੇ।
ਉਹ ਦੇਖੋ, ਐਲਾਨ ਤਾਂ ਉਹ ਪਹਿਲਾਂ ਵੀ ਕਰੀ ਜਾਂਦੇ ਨੇ, ਬਾਂਹ ਪੰਜਾਬ ਦੀ ਤੇ ਪੰਜਾਬੀਆਂ ਦੀ ਫੜ ਨਹੀਂ ਰਿਹਾ ਕੇਂਦਰ।
ਹਾਂਜੀ।
ਸੋ ਐਲਾਨ ਤਾਂ ਉਹਨਾਂ ਦੇ ਪਹਿਲਾਂ ਵੀ ਬਹੁਤ ਹੋ ਚੁੱਕੇ। ਇਹਨਾਂ ਕੱਲੀਆਂ ਮਿੱਠੀਆਂ ਗੋਲੀਆਂ ਨਾਲ ਜਾਂ ਇਕੱਲੇ ਗੱਲਾਂ ਨਾਲ ਕੰਮ ਨਹੀਂ ਚੱਲਣਾ ਹੈਗਾ। ਉਹਨਾਂ ਨੂੰ ਕਹਾਂਗੇ ਵੀ ਐਕਚੁਅਲ ਦੇ ਵਿੱਚ ਕਰਨਾ ਚਾਹੁੰਦੇ ਹੋ, ਪੰਜਾਬ ਨੂੰ ਦੇਸ਼ ਦਾ ਹਿੱਸਾ ਮੰਨਦੇ ਹੋ ਤੇ ਐਕਚੁਅਲ ਦੇ ਵਿੱਚ ਜੋ ਮਾਨ ਸਾਹਿਬ ਪਿਛਲੇ ਦਿਨਾਂ ਦੇ ਹੋਮ ਮਿਨਿਸਟਰ ਨੂੰ ਮਿਲ ਕੇ ਆਏ ਨੇ, ਉਹਦੇ ਮੁਤਾਬਕ ਪੰਜਾਬ ਦੀ ਬਾਂਹ ਫੜੋ।
ਸਰ, ਵੀਹ ਹਜ਼ਾਰ ਕਰੋੜ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਸੀ, ਕੇਂਦਰ ਕਹਿੰਦਾ ਕਿ ਸੋਲਾਂ ਸੌ ਕਰੋੜ ਰੁਪਈਆ ਦੇ ਦਿੱਤਾ, ਉਹਦੀ ਪਹਿਲੀ ਕਿਸ਼ਤ ਦੋ ਸੌ ਚਾਲੀ।
ਸੋਲਾਂ ਸੌ ਕਰੋੜ ਦੇ ਵਿੱਚੋਂ ਜਿਹੜਾ ਉਹ ਕਹਿੰਦੇ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਤਾਂ ਉਹ ਹੈ ਜਿਹੜਾ ਕਿ ਵੈਸੇ ਹੀ ਜਿਵੇਂ ਜਿਵੇਂ ਨੈਸ਼ਨਲ ਹਾਈਵੇ ਦਾ ਔਰ ਆਵਾਸ ਯੋਜਨਾ ਦਾ, ਐਸ ਡੀ ਆਰ ਐਫ ਦਾ, ਉਹ ਪਹਿਲੇ ਹੀ ਵੈਸੇ ਹੀ ਆਉਣਾ ਸੀਗਾ ਜੇ ਫੰਡਸ ਨਾ ਵੀ ਆਉਂਦੇ। ਇਹ ਸਿਰਫ ਔਰ ਸਿਰਫ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਹੈ।
Thank you.